ਤੇ ਝੀਲ 'ਚ ਛਾਲ ਮਾਰੀ, ਪਤਾ ਨੀ ਮੁੰਡਾ ਸੀ ਕਿ ਬਜ਼ੁਰਗ ਸੀ, ਉਹ ਨਹੀਂ ਦੇਖਿਆ ਸੀ। ਉਹ ਦੇਖਿਆ ਸੀ ਜਾਂ ਬੰਦਾ ਸੀ ਅੰਦਰ ਲੰਗਾ ਸੀ, ਕਮੀਜ਼ ਨਹੀਂ ਪਾ ਰੱਖੀ ਸੀ।
ਅੱਛਾ। ਤੇ ਕਿੰਨੀ ਕੁ ਦੇਰ ਦੀ ਗੱਲ ਹੈਗੀ ਹੈ ਇਹ?
ਇਹ ਹੋ ਗਿਆ ਦੋ ਘੰਟੇ ਕੇ ਹੋ ਗਏ।
ਤੇ ਤੁਸੀਂ ਕਿਸੇ ਨੂੰ ਬੁਲਾਇਆ ਇਸ ਚੀਜ਼ ਦੇ ਜਦੋਂ ਛਾਲ ਮਾਰੀ ਹੈ?
ਨਹੀਂ, ਬੁਲਾਇਆ ਨਹੀਂ ਐ, ਹੱਥ ਕਰੀ ਜਾਂਦਾ ਸੀ। ਫਿਰ ਅਸੀਂ ਸੋਚਿਆ ਮੈਂ ਕਿਹਾ ਨਹਾਈ ਜਾਂਦਾ। ਫਿਰ ਅਸੀਂ ਦੇਖਿਆ ਬਈ ਡੁੱਬੀ ਜਾਂਦਾ। ਫਿਰ ਅਸੀਂ ਸਾਰੇ ਭੱਜ ਕੇ ਗਏ। ਫਿਰ ਇੱਕ ਸਾਡੇ ਨਾਲ ਦਾ ਮੁੰਡਾ, ਉਹ ਅੰਦਰ ਛਾਲ ਮਾਰੀ ਉਹਨੇ।
ਅੱਛਾ।
ਫਿਰ ਘੰਟਾ ਡੇਢ ਘੰਟਾ ਉਹਨੂੰ ਲੱਭੇ ਗਏ, ਨਹੀਂ ਮਿਲਿਆ ਸੀ।
ਮਿਲਿਆ ਨਹੀਂ ਗਿਆ ਹਜੇ ਤੱਕ ਇੱਥੇ।
ਨਹੀਂ ਮਿਲਿਆ।
ਸਰ, ਮੇਰਾ ਨਾਮ ਸੰਦੀਪ ਸਿੰਘ ਆ ਜੀ, ਸਹਾਰਾ ਜਨ ਸੇਵਾ ਦਾ ਮੈਂਬਰ ਆ। ਸਾਨੂੰ ਅਠਾਨਵੇਂ ਇੱਕ ਸੌ ਚਾਲੀ ਚੁਹੱਤਰ ਜ਼ੀਰੋ ਚੁਹੱਤਰ ਤੇ ਇਨਫੋਰਮੇਸ਼ਨ ਮਿਲੀ ਸੀ, ਬਠਿੰਡਾ ਗੋਨਿਆਣਾ ਰੋਡ, ਝੀਲ ਨੰਬਰ ਦੋ, ਜਿਹੜੀ ਕਿ ਥਰਮਲ ਥਾਣੇ ਨਾਲ ਰੇਲਵੇ ਲਾਈਨ ਆ, ਉੱਥੇ ਵਿੱਚ ਇੱਕ ਨੌਜਵਾਨ ਨੇ ਛਾਲ ਮਾਰਤੀ। ਸਾਡੀ ਸਹਾਰਾ ਜਨ ਸੇਵਾ ਟੀਮ, ਦੋ ਐਂਬੂਲੈਂਸ ਟੀਮਾਂ, ਗੁਲੀ ਠਾਕੁਰ, ਸੰਦੀਪ ਗਿੱਲ ਮੌਕੇ ਤੇ ਆ ਕੇ ਦੇਖਿਆ, ਜਿਹੜੀ ਕਿ ਉਹ ਨੌਜਵਾਨ ਦੀ ਰਾਹਤ ਕਾਰਜ ਵਿੱਚ ਲੱਗੇ ਹੋਏ ਆ। ਥਰਮਲ ਥਾਣਾ ਪੁਲਿਸ ਮੌਕੇ ਤੇ ਆ ਗਈ। ਬਾਕੀ ਜਿਹੜੀ ਵੀ ਹੋਊਗੀ, ਆਪਣੀ ਬਣਦੀ ਕਾਰਵਾਈ ਕਰੂਗੀ ਸਰ।
ਸਰ, ਕੀ ਐਨਡੀਆਰਐਫ ਟੀਮਾਂ ਨੂੰ ਕੋਈ ਚੀਜ਼ ਬੰਦਾ ਮਿਲਿਆ ਇਸ ਚੀਜ਼?
ਨਹੀਂ ਸਰ, ਐਨਡੀਆਰਐਫ ਟੀਮ ਮੌਕੇ ਤੇ ਹੀ ਆਈ ਹੈ। ਸਹਾਰਾ ਟੀਮ ਅਹ, ਤੇ ਰਾਹਤ ਕਾਰਜ ਦੇ ਲੱਗੀ ਹੋਈ ਸੀਗੀ, ਪਰ ਬੰ- ਨੌਜਵਾਨ ਮੁੰਡਾ ਮਿਲਿਆ ਨਹੀਂ। ਅਠਾਈ ਕੁ ਸਾਲ ਦੀ ਉਮਰ ਲਗਭਗ।
ਤੇ ਕਿੱਥੋਂ ਦਾ ਰਹਿਣ ਵਾਲਾ ਕੁਝ?
ਸਰ, ਹਜੇ ਕੋਈ ਆਇਡੈਂਟੀਫਿਕੇਸ਼ਨ ਨਹੀਂ ਜੀ। ਇਹਦੇ ਲੋਕਾਂ ਦੇ ਦੱਸਣ ਮੁਤਾਬਕ ਇਹਦੇ ਕੋਈ ਕੱਪੜੇ ਕੁੱਪੜੇ ਨਹੀਂ ਪਾਏ, ਇਕੱਲਾ ਅੰਡਰਵੀਅਰ ਪਾਇਆਗਾ। ਬਾਕੀ ਜਿਹੜੀ ਵੀ ਆਪਣੀ ਟੀਮ ਆ ਥਰਮਲ ਥਾਣੇ ਦੀ ਲੱਗੀ ਹੋਈ ਆ, ਦੋ ਟੀਮਾਂ ਗੁਲੀ ਠਾਕੁਰ ਤੇ ਸੰਦੀਪ ਗਿੱਲ ਮੌਕੇ ਤੇ ਪਹੁੰਚੇ ਆ ਤੇ ਰਾਹਤ ਕਾਰਜ ਲੱਗੇ ਹੋਏ ਆ ਸਰ।
ਤੇ ਸਰ, ਕਾਰਨ ਦਾ ਪਤਾ ਲੱਗਿਆ ਕੁਝ ਜਿਨ੍ਹਾਂ ਨੇ ਫੋਨ ਕੀਤਾ ਕੀ ਸੀਗਾ?
ਨਹੀਂ ਸਰ, ਕਾਰਨ ਨਹੀਂ ਸਰ, ਕਾਰਨ ਦਾ ਕੁਝ ਨਹੀਂ ਪਤਾ ਲੱਗਿਆ।
ਮੇਰਾ ਨਾਮ ਐਸ ਬਿੰਦਰ ਸਿੰਘ ਤੇ ਮੈਂ ਥਰਮਲ ਥਾਣੇ ਲੱਗਿਆ ਹੋਇਆ ਜੀ।
ਜੀ।
ਸਾਨੂੰ ਇੱਕ ਇੱਕ ਸੌ ਬਾਰਾਂ ਤੋਂ ਕਾਲ ਆਈ ਸੀਗੀ ਜੀ ਵੀ ਕੋਈ ਪੱਚੀ ਛੱਬੀ ਸਾਲ ਦਾ ਮੁੰਡਾ ਜੀ, ਉਹਨੇ ਇੱਕ ਝੀਲ ਦੇ ਵਿੱਚ ਛਾਲ ਮਾਰਤੀ ਹੈ ਜੀ। ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ ਜੀ, ਐਨਡੀਆਰ ਦੀ ਟੀਮਾਂ ਪਹੁੰਚੀਆਂ, ਸਹਾਰਾ ਦੀਆਂ ਟੀਮਾਂ ਪਹੁੰਚੀਆਂ, ਉਹਦੀ ਭਾਲ ਕਰ ਰਹੇ ਹਾਂ ਜੀ।
ਸਰ, ਇੱਥੇ ਕਿੰਨੇ ਨੰਬਰ ਝੀਲ ਹੈ ਇਹ?
ਇਹ ਦੋ ਨੰਬਰ ਝੀਲ ਹੈ ਜੀ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ ਸਰ?
ਇਹ ਤਕਰੀਬਨ ਅਹ, ਅੱਧਾ ਪੌਣਾ ਘੰਟਾ ਦੀ ਗੱਲ ਹੈ ਜੀ ਪਹਿਲਾਂ ਜੀ, ਸਾਢੇ ਸੱਤ, ਪੌਣੇ ਸਾਢੇ ਸੱਤ ਦੀ ਗੱਲ ਹੈ।
ਸਰ, ਕੋਈ ਡੈੱਡ ਬੋਡੀ ਮਿਲੀ ਵਗੈਰਾ ਇਸ ਤਰ੍ਹਾਂ?
ਨਹੀਂ, ਹਜੇ ਮਿਲੀ ਨਹੀਂ, ਭਾਲ ਕਰ ਰਹੇ ਹਾਂ ਜੀ। ਐਨਡੀਆਰ ਦੀਆਂ ਟੀਮਾਂ ਆਈਆਂ, ਸਹਾਰਾ ਦੀਆਂ ਟੀਮਾਂ ਆਈਆਂ ਜੀ, ਲੱਭ ਰਹੇ ਹਾਂ ਜੀ, ਭਾਲ ਕਰ ਰਹੇ ਹਾਂ।